ਭਾਈ ਜੇ ਤੇ ਤੁਹਾਡਾ ਨਾਮ ਲੈ ਕੇ ਕੋਈ ਆਊਗਾ ਤੁਹਾਡੇ ਚੈਨਲ ਦਾ, ਫੇਰ ਤਾਂ ਰੁਪਈਆ ਅਠਾਰਾਂ ਹਜ਼ਾਰ ਜੀ।
ਠੀਕ ਹੈ ਜੀ, ਅਠਾਰਾਂ ਹਜ਼ਾਰ ਤੇ ਗਿਆਰਾਂ ਹੱਲਾਂ ਦੇਖ ਸਕਦੇ ਹੋ।
ਹਾਂਜੀ, ਏਦਾਂ ਮਹਿੰਗੀਆਂ ਜੀ। ਤਰ੍ਹਾਂ ਦਾ ਮਿਲ ਜੇਗਾ, ਤਵੇ, ਹੱਲਾਂ, ਕਰਾਹ, ਜੰਦਰੇ, ਰੋਟਾਵੀਟਰ, ਟਰਾਲੀ, ਹਰ ਤਰ੍ਹਾਂ ਦੇ ਇੰਪਲੀਮੈਂਟ ਤੁਹਾਨੂੰ ਦਵਾਂਗੇ ਅਸੀਂ।
ਢੇਰੀਆਂ ਦਾ ਕਟਰ ਤੀਹ ਹਜ਼ਾਰ ਕਹਿ ਰਹੇ ਭਾਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਏਗਾ ਜੀ ਇਹਦੇ।
ਹਾਂਜੀ, ਮਾਨਤਾਨ ਹੋ ਜਾਊਗਾ ਜਿਹੜਾ ਤੁਹਾਡਾ ਨਾਮ ਲੈ ਕੇ ਆਏਗਾ ਭਰਾ ਦਾ।
ਠੀਕ ਹੈ, ਠੀਕ ਹੈ ਜੀ,
ਔਰ ਦੂਸਰੀ ਗੱਲ ਹੈ, ਇਹਦੇ ਨਾਲ ਦਾ ਬੰਪਰ ਕੋਈ ਨਹੀਂ ਲਗਵਾ ਕੇ ਦਿੰਦਾ। ਇਹ ਗਾਰੰਟੀ ਵਾਰੰਟੀ ਦੋ ਸਾਲ ਦੀ ਹੈਗੀ ਆ। ਤਵਾ ਟੁੱਟ ਜੇ, ਰੀਲ ਟੁੱਟ ਜੇ, ਹੱਬ ਪਾੜ ਜੇ, ਕੋਈ ਵੀ ਚੀਜ਼ ਟੁੱਟ ਜੇ, ਫ੍ਰੀ ਆਫ ਕੋਸਟ ਤੁਹਾਨੂੰ ਚੇਂਜ ਕਰਕੇ ਦਵਾਂਗੇ।
ਠੀਕ ਹੈ ਜੀ।
ਬਾਕੀ ਆ ਗਿਆਰਾਂ ਹੱਲਾਂ, ਤੇਰਾਂ ਹੱਲਾਂ, ਪੰਦਰਾਂ ਹੱਲਾਂ, ਸਤਾਰਾਂ ਹੱਲਾਂ, ਕੋਈ ਵੀ ਹੱਲ ਚਾਹੀਦੀ ਤੁਹਾਨੂੰ ਮਿਲੇਗੀ।
ਜੀ
ਹਾਂਜੀ, ਔਰ ਜਹਾਜ਼ ਵਾਲੇ ਟਾਇਰ ਲੱਗੇ ਹੈਗੇ ਇਹਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Vehicle Market ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿੱਦਾਂ ਕਿ ਤੁਹਾਨੂੰ ਪਤਾ, ਆਪਣੇ ਚੈਨਲ ਤੇ ਵਹੀਕਲ ਦੀ ਸੇਲ ਪਰਚੇਸ ਦੀ ਐਡ ਪਾਈ ਜਾਂਦੀ ਹੈ ਜੀ। ਜੇ ਕਿਸੇ ਵੀਰ ਨੇ ਵਹੀਕਲ ਦੀ ਐਡ ਕਰਾਉਣੀ ਹੋਵੇ ਤਾਂ ਨੰਬਰ ਆਪਣਾ ਲੈਫਟ ਸਾਈਡ ਦੀ ਟੌਪ ਤੇ ਦਿੱਤਾ ਹੁੰਦਾ ਹੈ ਜੀ, ਪਚੱਤਰ ਜ਼ੀਰੋ ਚੁਰਾਸੀ ਜ਼ੀਰੋ ਬਤਾਲੀ ਜ਼ੀਰੋ ਨੌ। ਅੱਜ ਅਸੀਂ ਪਹੁੰਚੇ ਜੀ ਤੁਹਾਡੇ ਲਈ ਲੈ ਕੇ ਖੇਤੀਬਾੜੀ ਵਾਲੇ ਸੰਦ, ਕਰਦੇ ਹਾਂ ਜੀ ਵੀਰ ਜੀ ਹੁਣਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ। ਠੀਕ ਆ, ਵਧੀਆ, ਕਿਰਪਾ ਤੁਹਾਡੀ ਜੀ।
ਇਹ ਚਾਹੀਦਾ ਜੀ। ਤੇ ਆਪਣਾ ਨਾਮ ਦੱਸ ਦਿਓ ਸਭ ਤੋਂ ਪਹਿਲਾਂ।
ਮੇਰਾ ਨਾਮ ਹੈਗਾ ਜੀ ਹਰਿੰਦਰ ਸਿੰਘ, ਇਦਾਂ ਮੇਰਾ ਨਿਕਨੇਮ ਹੈਗਾ ਹੈਪੀ ਰਾਮਗੜੀਆ।
ਠੀਕ ਹੈ ਜੀ।
ਹਾਂਜੀ,
ਤੇ ਆਪਣੀ ਸ਼ਾਪ ਦਾ ਨਾਮ ਤੇ ਐਡਰੈਸ ਦੱਸ ਦਿਓ।
ਸ਼ੋਪ ਦਾ ਨਾਮ ਹੈਗਾ ਕੁਲਦੀਪ ਐਗਰੋ, ਦੀਨਾਨਗਰ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਆਪਣੇ ਆ ਲੋਕੇਸ਼ਨ ਪੈਂਦੀ ਹੈਗੀ ਇਹਦੀ ਤਾੜਾਗੜ੍ਹ ਮੋੜ ਤੇ। ਠੀਕ ਹੈ, ਦੀਨਾਨਗਰ ਹੈਗਾ ਤਾੜਾਗੜ੍ਹ ਮੋੜ ਤੇ। ਠੀਕ ਹੈ ਜੀ, ਕੁਲਦੀਪ ਐਗਰੋ ਵਰਕਸ।
ਠੀਕ ਹੈ ਜੀ,
ਠੀਕ ਹੈ, ਹਾਂਜੀ,
ਠੀਕ ਹੈ ਜੀ। ਤੇ ਆਪਣੇ ਕੋਲ ਕਿਹੜੇ ਕਿਹੜੇ ਫਾਰਮਿੰਗ ਦੇ ਇਕਵਿਪਮੈਂਟਸ ਮਿਲ ਜਾਣਗੇ?
ਹਰ ਤਰ੍ਹਾਂ ਦੇ ਮਿਲ ਜਾਣਗੇ ਭਾਈ, ਤਵੇ, ਕਟਰ, ਰੋਟਾਵੇਟਰ, ਟਰਾਲੀ, ਹਰ ਇੱਕ ਚੀਜ਼ ਤੁਹਾਨੂੰ ਮਿਲ ਜੂਗੀ।
ਠੀਕ ਹੈ ਜੀ। ਤਵਿਆਂ ਤੋਂ ਕਰ ਲਈ ਫਿਰ ਗੱਲਬਾਤ ਸ਼ੁਰੂ ਆਪਾਂ?
ਹਾਂਜੀ ਹਾਂਜੀ, ਜਰੂਰ ਜਰੂਰ ਜਰੂਰ।
ਠੀਕ ਹੈ ਜੀ,
ਇਹ ਹੈਗੇ ਜੀ ਭਾਜੀ ਸੋਲਾਂ ਤਵੇ ਹੈਗੇ ਜੀ।
ਠੀਕ ਹੈ ਜੀ।
ਹਾਂਜੀ
ਦੱਸ ਦਿੰਦੇ ਆ ਜੀ, ਸੋਲਾਂ ਤਵੇ ਆ, ਭਾਰੇ ਤਵੇ ਆ, ਦੇਖ ਸਕਦੇ ਹੋ।
ਹਾਂਜੀ,
ਸਪੈਸ਼ਲਿਟੀ ਇਹਦੀ ਭਾਜੀ ਤੁਹਾਨੂੰ ਦੱਸ ਦੇਣਗੇ।
ਜੇ ਤਾਂ ਭਾਜੀ ਤੁਸੀਂ ਟਾਇਰ ਆਪਣੇ ਜਹਾਜ਼ ਵਾਲੇ ਟਾਇਰ ਲਗਵਾਉਣੇ ਹੈਗੇ ਆ, ਠੀਕ ਹੈ ਜੀ, ਉਹਦਾ ਪ੍ਰਾਈਸ ਕੁਛ ਅਲੱਗ ਹੈਗਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਜੇ ਤਾਂ ਟਾਇਰ ਇਹ ਲਗਵਾਉਣੇ ਹੈਗੇ ਆ, ਇਹਦਾ ਪ੍ਰਾਈਸ ਕੁਛ ਹੋਰ ਹੈਗਾ ਜੀ। ਔਰ ਦੂਸਰੀ ਗੱਲ ਹੈ, ਇਹਦੇ ਨਾਲ ਦਾ ਬੰਪਰ ਕੋਈ ਨਹੀਂ ਲਗਵਾ ਕੇ ਦਿੰਦਾ ਹੈਗਾ, ਕੋਈ ਨਹੀਂ ਲਗਾਉਂਦਾ, ਕੋਈ ਦੁਕਾਨਦਾਰ ਵੀ ਇਹਦੇ ਨਾਲ ਦਾ ਬੰਪਰ ਜਿਹੜਾ ਪਿੱਛੇ ਲੱਗਾ ਹੈਗਾ ਕੋਈ ਦੁਕਾਨਦਾਰ ਨਹੀਂ ਲਾ ਕੇ ਦਿੰਦਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਸਪੈਸ਼ਲਿਟੀ ਹੈ ਭਾਜੀ ਉਹਨਾਂ ਦੀ।
ਔਰ ਬਹੁਤ ਹੀ ਹੈਵੀ ਔਰ ਬਹੁਤ ਹੀ ਹੈਵੀ ਮਾਲ ਲੱਗਾ ਹੈਗਾ ਇਹਨੂੰ
ਠੀਕ ਹੈ ਜੀ। ਇਹ ਸੋਲਾਂ ਤਵਿਆਂ ਬਣਾਉਣ ਦੇ ਵਿੱਚ।
ਹੈਵੀ ਡਿਊਟੀ ਚ। ਔਰ ਸਾਲ ਦੋ ਸਾਲ ਦੀ ਭਾਜੀ ਗਾਰੰਟੀ ਹੈਗੀ ਹੈ, ਗਾਰੰਟੀ ਵਾਰੰਟੀ ਦੋ ਸਾਲ ਦੀ ਹੈਗੀ ਆ। ਤਵਾ ਟੁੱਟ ਜੇ, ਰੀਲ ਟੁੱਟ ਜੇ, ਹੱਬ ਪਾੜ ਜੇ, ਕੋਈ ਵੀ ਚੀਜ਼ ਟੁੱਟ ਜੇ, ਫ੍ਰੀ ਆਫ ਕੋਸਟ ਤੁਹਾਨੂੰ ਚੇਂਜ ਕਰਕੇ ਦਵਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਹਾਂਜੀ
ਗਾਰੰਟੀ ਵੀ ਭਾਜੀ ਹੁਣੀ ਫੁੱਲ ਦੇ ਰਹੇ ਆ। ਬਾਕੀ ਨੰਬਰ ਭਾਈ ਦਾ ਸਕਰੀਨ ਤੇ ਚੱਲ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਐਡਰੈਸ ਭਾਜੀ ਉਹਨਾਂ ਦਾ ਫਿਰ ਦੁਬਾਰਾ ਦੇ ਦਿਆਂਗੇ ਇੱਕ ਵਾਰ।
ਹਾਂਜੀ ਹਾਂਜੀ। ਬਾਕੀ ਟਿੱਲਰ ਤੁਹਾਨੂੰ ਮਿਲ ਜਾਣਗੇ ਭਾਈ, ਟਿੱਲਰ ਵੀ ਹੈਗੇ ਜੀ।
ਠੀਕ ਹੈ ਜੀ, ਕਰ ਹੀ ਲੈਂਦੇ ਗੱਲਬਾਤ।
ਹਾਂਜੀ, ਬਾਕੀ ਆ ਗਿਆਰਾਂ ਹੱਲਾਂ, ਤੇਰਾਂ ਹੱਲਾਂ, ਪੰਦਰਾਂ ਹੱਲਾਂ, ਸਤਾਰਾਂ ਹੱਲਾਂ, ਕੋਈ ਵੀ ਹੱਲ ਚਾਹੀਦੀ ਤੁਹਾਨੂੰ ਮਿਲੇਗੀ ਹੱਲ ਵੀ।
ਸਤਾਰਾਂ ਹੱਲਾਂ ਤੱਕ ਭਾਈ ਹੁਣੀ ਤਿਆਰ ਕਰਦੇ ਨੇ, ਦੇਖ ਸਕਦੇ ਹੋ ਇੱਥੇ।
ਹਾਂਜੀ, ਬਾਕੀ ਹਲ ਦੀ ਵੀ ਗਾਰੰਟੀ ਹੈਗੀ ਆ, ਫੁੱਲ ਗਾਰੰਟੀ ਹੈਗੀ ਦੋ ਸਾਲ ਦੀ। ਜ਼ਿਆਦਾਤਰ ਲੋਕਾਂ ਦੀ ਪ੍ਰੋਬਲਮ ਆਉਂਦੀ ਹੈਗੀ ਹੈ ਕਿ ਭਾਜੀ ਹਲਾਂ ਲੱਗਦੀਆਂ ਨਹੀਂ ਹੈਗੀਆਂ।
ਹਾਂਜੀ।
ਪ੍ਰੋਪਰ ਲੱਗਣਗੀਆਂ, ਨਹੀਂ ਲੱਗਣਗੀਆਂ ਤੇ ਹੱਲਾਂ ਇੱਥੇ ਸੁੱਟ ਦਿਓ ਦੁਕਾਨ ਦੇ ਬਾਹਰ।
ਠੀਕ ਹੈ ਜੀ, ਬਹੁਤ ਵੱਡੀ ਗਾਰੰਟੀ ਦੇ ਦਿੱਤੀ ਭਾਈ ਨੇ।
ਇਹ ਫੁੱਲ ਗਾਰੰਟੀ ਹੈ। ਹਾਂਜੀ, ਮੈਂ ਕਿਹਾ ਜੇ ਜ਼ਿਆਦਾਤਰ ਲੋਕਾਂ ਦੀ ਪ੍ਰੋਬਲਮ ਆਉਂਦੀ ਹੈਗੀ ਕਿ ਭਾਜੀ ਹੱਲਾਂ ਲੱਗਦੀਆਂ ਨਹੀਂ ਹੈਗੀਆਂ, ਜੇ ਹੱਲਾਂ ਸਾਡੀਆਂ ਨਹੀਂ ਲੱਗਣਗੀਆਂ ਤੁਸੀਂ ਦੁਕਾਨ ਦੇ ਬਾਹਰ ਸੁੱਟ ਕੇ ਜਾ ਸਕਦੇ ਹੋ।
ਫੇਰ ਰਿਪੀਟ ਕਰ ਦਿਓ ਇੱਕ ਵਾਰ। ਹਾਂਜੀ। ਆ ਲਓ ਜੀ, ਬਹੁਤ ਵੱਡੀ ਗਾਰੰਟੀ ਦੇ ਦਿੱਤੀ ਭਾਈ ਉਹਨਾਂ ਨੇ।
ਠੀਕ ਹੈ ਜੀ,
ਗਿਆਰਾਂ, ਨੌ ਹੱਲਾਂ, ਗਿਆਰਾਂ ਹੱਲਾਂ, ਤੇਰਾਂ ਹੱਲਾਂ, ਸਤਾਰਾਂ ਹੱਲਾਂ ਸਾਰੀਆਂ ਮਿਲ ਜਾਣਗੀਆਂ ਭਾਜੀ ਕੋਲ ਮੌਕੇ ਤੇ।
ਇਹ ਗਾਰੰਟੀ ਕੋਈ ਨਹੀਂ ਭਾਈ ਦਿੰਦਾ ਹੈਗਾ। ਬਾਕੀ ਦੁਕਾਨਦਾਰ ਦੱਸਦੇ ਕੁਛ ਆ, ਲਾਉਂਦੇ ਕੁਛ ਆ। ਆਪਣੇ ਕੋਲ ਭਾਈ ਉਹ ਕੰਮ ਨਹੀਂ ਹੈਗਾ, ਜੋ ਦੱਸਤਾ ਉਹੀ ਹੀ ਲੱਗਣਾ ਹੈਗਾ। ਭਾਈ ਤੁਸੀਂ ਛੋਟਾ ਬੱਚਾ ਵੀ ਭੇਜ ਦਿਓ ਪੰਜ ਸਾਲ ਦਾ ਲੈਣ ਵਾਸਤੇ, ਉਹੀ ਹੀ ਚੀਜ਼ ਲੱਗੇਗੀ ਜਿਹੜੀ ਦੱਸੀ ਹੈਗੀ ਤੁਹਾਨੂੰ।
ਜੈਨੂਅਨ ਚੀਜ਼ਾਂ ਮਿਲਣ। ਠੀਕ ਹੈ ਜੀ।
ਹਾਂਜੀ ਹਾਂਜੀ। ਆਹ ਪਿੱਛੇ ਆ ਜਾਓ, ਅਠਾਰਾਂ ਹੈਗੀਆਂ ਜੀ। ਇਹ ਅਠਾਰਾਂ ਤਵੇ ਭਾਈ ਬਣਦੇ ਪਏ ਜੀ। ਇਹਦੇ ਨਾਲ ਦਾ ਫਰੇਮ ਅੱਜ ਤੱਕ ਕਿਸੇ ਨੇ ਨਹੀਂ ਲਾਇਆ ਹੋਣਾ, ਸਿਰਫ ਅਸੀਂ ਲਾਉਂਦੇ ਪਏ ਆ।
ਠੀਕ ਹੈ ਜੀ।
ਪੰਜ ਇੰਚੀ ਫਰੇਮ ਹੈਗਾ ਜੀ। ਹਾਂਜੀ, ਫੁੱਲ ਹੈਵੀ ਡਿਊਟੀ ਚ।
ਠੀਕ ਹੈ ਜੀ।
ਇਹਨੂੰ ਟਾਇਰ ਲੱਗੇ ਹੈਗੇ ਜਹਾਜ਼ ਵਾਲੇ।
ਜਹਾਜ਼ ਵਾਲੇ ਟਾਇਰ ਲੱਗੇ, ਦੇਖ ਸਕਦੇ ਹੋ ਜੀ।
ਹਾਂਜੀ, ਇਹ ਟਾਇਰ ਜਹਾਜ਼ ਵਾਲੇ ਲੱਗੇ ਹੈਗੇ ਆ। ਹਾਂਜੀ
ਭਾਈ ਹੁਣਾਂ ਕਹਿਣ ਮੁਤਾਬਕ ਜਹਾਜ਼ ਵਾਲੇ ਟਾਇਰ ਲੱਗੇ ਹੋਏ ਆ ਜੀ।
ਹਾਂਜੀ
ਬੰਪਰ ਇਹਦਾ ਪਿੱਛੋਂ ਹੈਵੀ ਲੱਗਿਆ ਹੋਇਆ ਜੀ।
ਹਾਂਜੀ, ਹਰ ਇੱਕ ਚੀਜ਼। ਇਹਦਾ ਫਾਇਦਾ ਜਿਹੜਾ ਬੰਪਰ ਲਗਾਇਆ ਹੈਗਾ, ਇਹਦੇ ਨਾਲ ਦਾ ਬੰਪਰ ਕੋਈ ਦੁਕਾਨਦਾਰ ਨਹੀਂ ਲਗਾਉਂਦਾ ਹੈਗਾ। ਇਹਦਾ ਫਾਇਦਾ ਬਹੁਤ ਜ਼ਿਆਦਾ ਹੈਗਾ। ਕੱਲ ਨੂੰ ਜੇ ਤੁਸੀਂ ਟਾਇਰ ਜਹਾਜ਼ ਵਾਲੇ ਪਾਏ ਆ ਜਾਂ ਮਰੂਤੀ ਗੱਡੀ ਦੇ ਪਾਏ ਆ, ਤਵਿਆਂ ਨਾਲ ਨਹੀਂ ਟਾਇਰ ਲੱਗਦੇ ਹੈਗੇ।
ਠੀਕ ਹੈ ਜੀ।
ਹਾਂਜੀ, ਉਹ ਦੂਸਰੀ ਗੱਲ ਆ, ਪਟਾਉਂਦੇ ਵੀ ਨਹੀਂ ਹੈਗੇ।
ਠੀਕ ਹੈ ਜੀ।
ਹਾਂਜੀ,
ਸਪੈਸ਼ਲਿਟੀ ਦੱਸਤੀ ਹੈ ਭਾਈ ਨੇ ਜੀ। ਪ੍ਰਾਈਸ ਦਾ ਮੋਟਾ ਮੋਟਾ ਆਈਡੀਆ ਦੱਸੀ ਭਾਈ ਇਹਦਾ।
ਇਹਦਾ ਪ੍ਰਾਈਸ ਭਾਈ ਹੈਗਾ ਵਾ ਸੱਤਰ ਹਜ਼ਾਰ ਤੋਂ ਲੈ ਕੇ ਪਚਾਨਵੇਂ ਹਜ਼ਾਰ ਤੱਕ ਬਣਦੇ ਪਏ ਆ ਇਹਦੇ ਨਾਲ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਪਿੱਛੇ ਆ ਗਏ ਹੈਗੇ ਆ ਵੀ ਅਠਾਰਾਂ ਹੈਗੇ ਜੀ।
ਓਵਰਵਿਊ ਥੋੜ੍ਹਾ ਜਿਹਾ ਤੁਹਾਨੂੰ ਆਈਡੀਆ ਦੇਤਾ। ਠੀਕ ਹੈ ਜੀ।
ਇਹਦਾ ਰੇਟ ਕੁਝ ਹੋਰ ਹੈਗਾ, ਇਹਨੂੰ ਟਾਇਰ ਲੱਗੇ ਹੈਗੇ ਛੋਟੇ, ਇਹਦਾ ਰੇਟ ਕੁਝ ਹੋਰ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਇਹ ਬਿਲਕੁਲ ਤਿਆਰ ਹੋ ਰਹੇ ਹਾਲੇ। ਜੇ ਕਿਸੇ ਜ਼ਿਮੀਂਦਾਰ ਭਰਾ ਨੇ ਨਵੀਆਂ ਚੀਜ਼ਾਂ ਨਹੀਂ ਖਰੀਦਣੀਆਂ ਤਾਂ ਬਜਟ ਦੇ ਵਿੱਚ ਪੁਰਾਣੀਆਂ ਵੀ ਬਹੁਤ ਖੜੇ ਹੋਏ ਆ ਸੰਦ ਭਾਈ ਹੁਣਾਂ ਉਹ ਕਰਦੇ ਆ ਇੱਕ ਇੱਕ ਕਰਕੇ ਸਾਰਿਆਂ ਦੀ ਗੱਲਬਾਤ। ਹੱਲਾਂ ਤੋਂ ਕਰ ਲਈ ਭਾਈ ਸਟਾਰਟ ਆਪਾਂ?
ਹਾਂਜੀ ਹਾਂਜੀ, ਜਰੂਰ ਭਾਈ ਜਰੂਰ।
ਠੀਕ ਹੈ ਜੀ। ਇਹ ਕਿੰਨੀਆਂ ਹੱਲਾਂ ਜੇ?
ਇਹ ਭਾਈ ਗਿਆਰਾਂ ਹੱਲ ਹੈਗੀਆਂ ਜੀ, ਸੈਕਿੰਡ ਹੈਂਡ ਜੀ, ਔਰ ਨਵੀਂ ਕੰਡੀਸ਼ਨ ਦੇ ਵਿੱਚ ਹੈਗੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ, ਇਹਨੂੰ ਫਾਲੇ ਫੂਲੇ ਹਰ ਇੱਕ ਚੀਜ਼ ਨਵੀਂ ਹੈਗੀ, ਨਵੀਂ ਕੰਡੀਸ਼ਨ ਦੇ ਵਿੱਚ ਹੈਗੀ ਆ।
ਕੰਡੀਸ਼ਨ।
ਪੁਰਾਣੀ ਦਾ ਸਿਰਫ ਨਾਂ ਹੀ ਹੈਗਾ ਜੀ, ਬਾਕੀ ਨਵੀਆਂ।
ਠੀਕ ਹੈ ਜੀ।
ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪੁਰਾਣੀ ਚੀਜ਼ ਚਾਹੀਦੀ ਆ, ਉਹ ਵੀ ਮਿਲ ਜੂਗੀ। ਕੱਟਰ ਮਿਲ ਜੂਗਾ, ਹੱਲਾਂ ਮਿਲ ਜਾਣਗੀਆਂ, ਟਰਾਲੀ ਮਿਲ ਜੇਗੀ, ਸੁਹਾਗੇ ਮਿਲ ਜਾਣਗੇ, ਜਿਹੜੀ ਚੀਜ਼ ਚਾਹੀਦੀ ਤੁਹਾਨੂੰ ਮਿਲ ਜੂਗੀ ਪੁਰਾਣੀ।
ਠੀਕ ਹੈ ਜੀ। ਇਹ ਭਾਜੀ ਕਿੰਨੇ ਚ ਦੇ ਦੇਣੀ ਆਪਾਂ?
ਹਾਂਜੀ, ਇਹ ਭਾਈ ਜੇ ਤੇ ਤੁਹਾਡਾ ਨਾਮ ਲੈ ਕੇ ਕੋਈ ਆਊਗਾ ਤੁਹਾਡੇ ਚੈਨਲ ਦਾ, ਫੇਰ ਤਾਂ ਰੁਪਈਆ ਅਠਾਰਾਂ ਹਜ਼ਾਰ ਜੀ।
ਠੀਕ ਹੈ ਜੀ।
ਹਾਂਜੀ, ਏਦਾਂ ਮਹਿੰਗੀਆਂ ਜੀ।
ਅਠਾਰਾਂ ਹਜ਼ਾਰ ਤੇ ਗਿਆਰਾਂ ਹੱਲਾਂ ਦੇਖ ਸਕਦੇ ਹੋ ਭਾਈ ਰੰਗ ਪੇਂਟ ਕੀਤਾ ਹੈ, ਬਿਲਕੁਲ ਵਧੀਆ ਤਿਆਰ ਹੈ ਹੱਲਾਂ।
ਹਾਂਜੀ ਹਾਂਜੀ, ਆਹ ਕੱਟਰ ਹੈਗਾ ਜੀ।
ਠੀਕ ਹੈ ਜੀ।
ਇਹ ਕੱਟਰ ਭਾਈ ਨਵਾਂ ਨਵਾਂ ਤਾਂ ਬਹੁਤ ਮਹਿੰਗਾ ਹੈਗਾ, ਨਵਾਂ ਪੰਜਾਹ ਪਚਵੰਜਾ ਹਜ਼ਾਰ ਦਾ ਕੱਟਰ ਜੀ।
ਠੀਕ ਹੈ ਜੀ।
ਔਰ ਇਹ ਸੈਕਿੰਡ ਹੈਂਡ ਜੀ ਤੀਹ ਹਜ਼ਾਰ ਰੁਪਏ ਦਾ ਤੁਹਾਨੂੰ ਮਿਲ ਜੂਗਾ, ਢੇਰੀਆਂ ਵਾਲਾ ਜੀ।
ਠੀਕ ਹੈ ਜੀ।
ਇੱਕ ਤਾਂ ਖਲਾਰੇ ਵਾਲਾ ਹੁੰਦਾ ਜੀ, ਇਹ ਢੇਰੀਆਂ ਵਾਲਾ ਵਾ, ਢੇਰੀਆਂ ਲਾਉਂਦਾ ਜੀ।
ਢੇਰੀਆਂ ਦਾ ਕਟਰ ਤੀਹ ਹਜ਼ਾਰ ਕਹਿ ਰਹੇ ਭਾਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਏਗਾ ਜੀ ਇਹਦੇ।
ਹਾਂਜੀ, ਮਾਨਤਾਨ ਹੋ ਜਾਊਗਾ ਜਿਹੜਾ ਤੁਹਾਡਾ ਨਾਮ ਲੈ ਕੇ ਆਏਗਾ ਭਰਾ ਦਾ।
ਠੀਕ ਹੈ ਜੀ।
ਹਾਂਜੀ, ਬਾਕੀ ਟਰਾਲੀਆਂ ਰਿਪੇਅਰ ਕੀਤੀਆਂ ਜਾਂਦੀਆਂ, ਨਵੀਆਂ ਬਣਾਈਆਂ ਜਾਂਦੀਆਂ, ਹਰ ਤਰ੍ਹਾਂ ਦੀ ਚੀਜ਼ ਬਣਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਉਧਰ ਇੱਕ ਤਵੇ ਹੈਗੇ ਜੀ ਅਠਾਰਾਂ, ਇੱਕ ਇਹ ਵੀ ਅਠਾਰਾਂ ਹੈਗੇ ਜੀ, ਇਹ ਵੀ ਸੈਕਿੰਡ ਹੈਂਡ ਜੀ, ਇਹ ਵੀ ਫਾਰ ਸੇਲ ਆ।
ਨੈਕਸਟ ਤਵੇ। ਠੀਕ ਹੈ ਜੀ।
ਹਾਂਜੀ,
ਅਠਾਰਾਂ ਤਵੀਆਂ ਦੇ ਦੇਖ ਸਕਦੇ ਹੋ।
ਤੇ ਭਾਈ ਬਿਲਕੁਲ ਜੈਨੂਇਨ ਪ੍ਰਾਈਸ ਦੇਣੀ ਆ ਆਪਾਂ, ਕਿੰਨਾ ਰੱਖਣਾ ਜੀ?
ਇਹ ਭਾਈ ਪੱਚੀ ਹਜ਼ਾਰ ਚ ਤੁਹਾਨੂੰ ਦੇਵਾਂਗੇ।
ਪੱਚੀ ਹਜ਼ਾਰ ਦੇ ਵਿੱਚ ਅਠਾਰਾਂ ਤਵੀਆਂ ਦੇਖ ਸਕਦੇ ਹੋ ਤੁਸੀਂ, ਭਾਈ ਹੁਣਾਂ ਕੋਲ ਹੈਗੀਆਂ ਨੇ। ਦੋ ਤਵੇ ਖੜੇ ਨੇ ਇਹਦੇ ਨਾਲ ਦੇ, ਦੇਖ ਸਕਦੇ ਹੋ। ਨੈਕਸਟ ਤਵੇ ਹੋਰ ਵੀ ਪੁਰਾਣੇ ਖੜੇ ਭਾਜੀ ਕੋਈ ਯੂਜ਼ ਕੀਤੇ ਹੋਏ। ਇਹ ਭਾਜੀ ਕਿੰਨੇ ਤਵੇ ਆ?
ਇਹ ਭਾਜੀ ਅਠਾਰਾਂ ਹੈਗੇ ਜੀ ਅਭੀ।
ਠੀਕ ਹੈ ਜੀ।
ਆ ਫਿਲਹਾਲ ਨਿਊ ਕੰਡੀਸ਼ਨ ਦੇ ਵਿੱਚ ਹੈਗੇ, ਦੋ ਸਾਲ ਚੱਲੇ ਹੈਗੇ ਆ ਸਾਰੇ।
ਸਿਰਫ ਦੋ ਸਾਲ ਚੱਲੇ ਹੋਏ ਆ ਜੀ ਇਹ।
ਹਾਂਜੀ, ਔਰ ਜਹਾਜ਼ ਵਾਲੇ ਟਾਇਰ ਲੱਗੇ ਹੈਗੇ ਇਹਨੂੰ।
ਠੀਕ ਹੈ ਜੀ।
ਹਾਂਜੀ। ਔਰ
ਤੇ ਜੇ ਪ੍ਰਾਈਸ ਦੀ ਗੱਲ ਕੀਤੀ ਜਾਵੇ ਤੇ ਇਹਦੀ?
ਪ੍ਰਾਈਸ ਭਾਈ ਇਹਦਾ ਹੈਗਾ ਜੀ ਚਾਲੀ ਹਜ਼ਾਰ ਦੇ।
ਚਾਲੀ ਹਜ਼ਾਰ ਰੁਪਇਆ। ਬਾਕੀ ਮੋ- ਸਿਰਫ ਦੋ ਸਾਲ ਚੱਲੇ ਆ, ਚਾਲੀ ਹਜ਼ਾਰ ਦੇ।
ਹਾਂਜੀ, ਦੋ ਸਾਲ ਚੱਲੇ ਆ ਸਿਰਫ, ਓਨਲੀ ਦੋ ਸਾਲ।
ਕੰਡੀਸ਼ਨ ਦਿਖਾ ਦਿੰਦੇ ਆ ਜੀ।
ਹਾਂਜੀ।
ਭਾਈ ਇਹਦੇ ਨਾਲ ਦੇ ਨਵੇਂ ਤਿਆਰ ਕਰਾਉਣੇ ਹੋਣ ਤੇ ਕਿੰਨੇ ਚ ਪੈ ਜਾਣਗੇ ਆਪਾਂ ਨੂੰ?
ਨਵੇਂ ਭਾਜੀ ਇਹਦੇ ਨਾਲ ਦੇ ਕਰਵਾਣੇ ਹੈਗੇ ਤੇ ਪਚਾਸੀ ਹਜ਼ਾਰ ਦੇ ਤੁਹਾਨੂੰ ਪੈ ਜਾਣਗੇ, ਉਹ ਵੀ ਲਗਵਾਉਂਦੇ ਆ।
ਠੀਕ। ਬਾਕੀ ਹੁੱਕਾਂ ਵੀ ਭਾਈ ਹੁਣੀ ਤਿਆਰ ਕਰਦੇ ਆ।
ਬਾਕੀ ਭਾਜੀ ਆ ਟਰੈਕਟਰ ਦੀਆਂ ਹੁੱਕਾਂ, ਕੋਈ ਵੀ ਟਰੈਕਟਰ ਹੋਏ ਉਹਦੀਆਂ ਹੁੱਕਾਂ, ਬੰਪਰ, ਹਰ ਇੱਕ ਚੀਜ਼ ਤੁਹਾਨੂੰ ਉੱਥੇ ਲੱਗੂਗੀ।
ਜਿਵੇਂ ਦੀ ਕਹੋਗੇ ਉਵੇਂ ਦੀ ਤਿਆਰ ਕਰ ਦੇਣਗੇ ਭਾਜੀ।
ਬਾਕੀ ਅੱਗੇ ਭਾਈ ਕਿਸਾਨ ਵੀਰਾਂ ਦਾ ਅੱਗੇ ਸੀਜ਼ਨ ਚੱਲਦਾ ਪਿਆ, ਅੱਗੇ ਆ ਰਿਹਾ ਵਾ ਆਪਣੇ ਗੰਨੇ ਦਾ ਸੀਜ਼ਨ ਆਉਂਦਾ ਪਿਆ ਜੀ। ਰੇਜਰ, ਟਰੈਂਚਰ, ਹਰ ਇੱਕ ਚੀਜ਼ ਤੁਹਾਨੂੰ ਮਿਲੇਗੀ। ਰੇਜਰ ਟਰੈਂਚਰ ਸਪੈਸ਼ਲਿਸਟ ਕੁਲਦੀਪ ਐਗਰੋ।
ਠੀਕ ਹੈ ਜੀ। ਠੀਕ ਹੈ ਜੀ। ਨੰਬਰ ਭਾਈ ਉਹਨਾਂ ਦਾ ਸਕਰੀਨ ਤੇ ਚੱਲ ਰਿਹਾ ਹੈ। ਕੋਈ ਵੀ ਇਕਵਿਪਮੈਂਟ ਤਿਆਰ ਕਰਾਉਣਾ ਹੋਵੇ ਤੁਸੀਂ ਗੱਲਬਾਤ ਕਰ ਸਕਦੇ ਹੋ। ਸੁਹਾਗੇ ਬਹੁਤ ਸਾਰੇ ਪਏ ਹੋਏ ਆ ਭਾਈ ਉਹਨਾਂ ਕੋਲ, ਦੇਖ ਸਕਦੇ ਹੋ ਜੀ। ਸੁਹਾਗੇ ਭਾਈ ਨਵੇਂ ਤਿਆਰ ਕਰੀਦੇ ਆਪਾਂ?
ਹਾਂਜੀ ਹਾਂਜੀ, ਨਵੇਂ ਤਿਆਰ ਕਰੀਦੇ ਭਾਈ।
ਠੀਕ ਹੈ ਜੀ।
ਸੁਹਾਗੇ, ਕਰਾਹ, ਜੰਦਰਾ, ਰੇਜਰ, ਟਰਾਲੀ, ਹਰ ਇੱਕ ਚੀਜ਼ ਨਵੀਂ ਤਿਆਰ ਕਰੀ।
ਇਹ ਨਵੇਂ ਤਿਆਰ ਪਏ ਜੀ?
ਇਹ ਤਾਂ ਨਵੇਂ ਪੇਜ।
ਠੀਕ ਹੈ ਜੀ। ਇਹਨਾਂ ਦਾ ਮਾੜਾ ਆਈਡੀਆ ਦੇ ਦਈਏ ਪ੍ਰਾਈਸ ਦਾ?
ਪ੍ਰਾਈਸ ਭਾਈ ਇਹਦਾ ਹੈਗਾ ਜੇ ਆਪਣੇ ਕੋਲ ਪੰਦਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ ਸੁਹਾਗੇ ਬਣਦੇ ਪਏ ਜੇ।
ਠੀਕ ਹੈ ਜੀ।
ਹਾਂਜੀ।
ਦੱਸ ਦੇ ਮਾੜਾ।
ਬਾਕੀ ਆਪਣੇ ਜ਼ਿਮੀਂਦਾਰ ਭਰਾ ਜਿੰਨੇ ਵੀ ਹੈਗੇ ਜੀ, ਕਿਸੇ ਵੀ ਤਰ੍ਹਾਂ ਦਾ ਸੰਦ ਚਾਹੀਦਾ ਹੈਗਾ ਤੁਹਾਨੂੰ ਇੱਥੋਂ ਮਿਲੂਗਾ, ਠੀਕ ਹੈ ਜੀ, ਔਰ ਫੁੱਲ ਗਾਰੰਟੀ ਦੇ ਨਾਲ ਮਿਲੂਗਾ।
ਠੀਕ ਹੈ ਜੀ।
ਆਪਣਾ ਐਡਰੈਸ ਹੈਗਾ ਜੀ ਦੀਨਾ ਨਗਰ, ਤਾੜਾਗੜੀ ਮੋੜ, ਕੁਲਦੀਪ ਐਗਰੋ, ਠੀਕ ਹੈ ਜੀ, ਕੁਲਦੀਪ ਐਗਰੋ।
ਠੀਕ ਹੈ ਜੀ। ਆਪਣੇ ਹਿਸਾਬ ਨਾਲ ਜ਼ਿਮੀਂਦਾਰ ਭਰਾ ਜਿੱਦਾਂ ਦਾ ਚਾਹੁੰਦੇ ਉਦਾਂ ਦਾ ਤਿਆਰ ਕਰਵਾ ਸਕਦੇ।
ਹਾਂਜੀ,
ਭਾਜੀ ਹੁਣਾਂ ਦੇਖ ਸਕਦੇ ਕੰਮ ਬਹੁਤ ਤਸੱਲੀ ਬਖਸ਼ ਕਰਦੇ ਆ ਜੀ।
ਆ ਸੁਹਾਗੇ ਨਵੇਂ ਬੰਦੇ ਪਏ ਜੇ।
ਨਵੇਂ ਸੁਹਾਗੇ ਬਣ ਰਹੇ ਆ ਜੀ, ਬਹੁਤ ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈ ਜੀ।